ਜਾ, ਮੈਂ ਤੇ ਯਿਸੂ ਦੇ ਲਹੂ ਦੇ ਨਾਲ ਸ਼ੁੱਧ ਹੋਇਆ ਹਾਂ।
ਆਖੀ ਜਾ, ਆਖੀ ਜਾ, ਆਖੀ ਜਾ, ਮੈਂ ਤੇ ਯਿਸੂ ਦੇ ਲਹੂ ਦੇ ਨਾਲ ਸ਼ੁੱਧ ਹੋਇਆ ਹਾਂ।
ਓ ਆਖੀ ਜਾ, ਆਖੀ ਜਾ, ਆਖੀ ਜਾ, ਮੈਂ ਤੇ ਯਿਸੂ ਦੇ ਲਹੂ ਦੇ ਨਾਲ ਸ਼ੁੱਧ ਹੋਇਆ ਹਾਂ।
ਆਖੀ ਜਾ, ਆਖੀ ਜਾ, ਆਖੀ ਜਾ, ਮੈਂ ਤੇ ਯਿਸੂ ਦੇ ਲਹੂ ਦੇ ਨਾਲ ਸ਼ੁੱਧ ਹੋਇਆ ਹਾਂ।
ਸਭ ਟੁੱਟੀਆਂ ਜੰਜੀਰਾਂ ਤੇ ਬੰਧਨ ਟੁੱਟ ਗਏ, ਸਭ
ਟੁੱਟੀਆਂ ਜ਼ੰਜੀਰਾਂ ਤੇ ਬੰਧਨ ਟੁੱਟ ਗਏ।
ਸਭ ਟੁੱਟੀਆਂ ਜੰਜੀਰਾਂ ਤੇ ਬੰਧਨ ਟੁੱਟ ਗਏ, ਸਭ
ਟੁੱਟੀਆਂ ਜ਼ੰਜੀਰਾਂ ਤੇ ਬੰਧਨ ਟੁੱਟ ਗਏ।
ਮੇਰੇ ਪਾਪ ਤੇ ਸ਼ਰਾਪਾਂ ਦੇ ਬੰਧਨ ਖੁੱਲ ਗਏ, ਮੇਰੇ
ਪਾਪ ਤੇ ਸ਼ਰਾਪਾਂ ਦੇ ਬੰਧਨ ਖੁੱਲ ਗਏ।
ਮੇਰੇ ਪਾਪ ਤੇ ਸ਼ਰਾਪਾਂ ਦੇ ਬੰਧਨ ਖੁੱਲ ਗਏ।
ਮੇਰੇ ਪਾਪ ਤੇ ਸ਼ਰਾਪਾਂ ਦੇ ਬੰਧਨ ਖੁੱਲ ਗਏ।
ਸਾਰੇ ਜਣੇ ਬੋਲੀਏ, ਸਾਰੇ ਜਣੇ ਨੇ ਕਹਿਣਾ, ਸੁਣੋ ਗੌਰ ਨਾਲ। ਕਹਿੰਦੇ ਹੁਣ ਹੱਸਣ ਦੀ ਵਾਰੀ ਏ ਮੇਰੀ, ਮੈਂ ਤੇ ਜ਼ਿੰਦਗੀ 'ਚ ਆਪਣੀ ਬੜਾ ਹੀ ਰੋਇਆ ਹਾਂ। ਮੈਨੂੰ ਇਹ ਲੱਗਦਾ ਸਭ ਤੋਂ ਜ਼ਿਆਦਾ ਮੈਂ ਰੋਈ ਹਾਂ, ਤੁਹਾਨੂੰ ਲੱਗੇਗਾ ਸਭ ਤੋਂ ਜ਼ਿਆਦਾ ਅਸੀਂ ਰੋਏ ਹਾਂ। ਅਸੀਂ ਸਾਰੇ ਦੁਖੀ ਹਿਰਦੇ ਹਾਂ। ਹਾਲੇਲੂਇਆ।
ਹਾਲੇਲੂਇਆ।
ਦੁਨੀਆ ਦੇ ਵਾਸਤੇ ਰੋ ਲਿਆ, ਅੱਜ ਪਰਮੇਸ਼ਰ ਦੇ ਵਿੱਚ ਹੱਸਣਾ। ਹਾਲੇਲੂਇਆ। ਹੁਣ ਹੱਸਣ ਦੀ ਵਾਰੀ ਏ ਮੇਰੀ, ਮੈਂ ਤੇ ਜ਼ਿੰਦਗੀ 'ਚ ਆਪਣੀ ਬੜਾ ਹੀ ਰੋਇਆ ਹਾਂ। ਹੁਣ ਹੱਸਣ ਦੀ ਵਾਰੀ ਏ ਮੇਰੀ,
ਮੈਂ ਤੇ ਜ਼ਿੰਦਗੀ 'ਚ ਆਪਣੇ ਬੜਾ ਹੀ ਰੋਇਆ।
ਹੁਣ ਹੱਸਣ ਦੀ ਵਾਰੀ ਏ ਮੇਰੀ, ਮੈਂ ਤੇ ਜ਼ਿੰਦਗੀ 'ਚ ਆਪਣੀ ਬੜਾ ਹੀ ਰੋਇਆ ਹਾਂ।
ਹੱਸਣ ਦੀ ਵਾਰੀ ਏ ਮੇਰੀ, ਮੈਂ ਤਾਂ ਜ਼ਿੰਦਗੀ 'ਚ ਆਪਣੇ ਬੜਾ ਹੀ ਰੋਇਆ ਹਾਂ।
ਓ ਆਖੀ ਜਾ, ਆਖੀ ਜਾ, ਆਖੀ ਜਾ, ਮੈਂ ਤੇ ਯਿਸੂ ਦੇ ਲਹੂ ਦੇ ਨਾਲ ਸ਼ੁੱਧ ਹੋਇਆ ਹਾਂ।
ਆਖੀ ਜਾ, ਆਖੀ ਜਾ, ਆਖੀ ਜਾ, ਮੈਂ ਤੇ ਯਿਸੂ ਦੇ ਲਹੂ ਦੇ ਨਾਲ ਸ਼ੁੱਧ ਹੋਇਆ ਹਾਂ।
ਓ ਆਖੀ ਜਾ, ਆਖੀ ਜਾ, ਆਖੀ ਜਾ, ਮੈਂ ਤੇ ਯਿਸੂ ਦੇ ਲਹੂ ਦੇ ਨਾਲ ਸ਼ੁੱਧ ਹੋਇਆ ਹਾਂ।
ਆਖੀ ਜਾ, ਆਖੀ ਜਾ, ਆਖੀ ਜਾ, ਮੈਂ ਤਾਂ ਯਿਸੂ ਦੇ ਲਹੂ ਦੇ ਨਾਲ ਸ਼ੁੱਧ ਹੋਇਆ ਹਾਂ।
ਖੜੇ ਹੋਈਏ ਸਾਰੇ ਜਣੇ ਆਪਣੀ ਜਗ੍ਹਾ ਤੇ। ਮੈਂ ਦੇਖਦੀ ਸੀ ਕਿਹੜਾ ਪਰਮੇਸ਼ਰ ਦਾ ਪਿਆਰਾ, ਕਿਹੜੀ ਰੂਹ ਉੱਠਦੀ ਹੈ ਨੱਚਣ ਦੇ ਵਾਸਤੇ। ਹਾਲੇਲੂਇਆ। ਕੋਈ ਵੀ ਨਹੀਂ ਉੱਠਿਆ। ਵਿਆਹ ਦੇ ਵਿੱਚ ਨਹੀਂ ਕਹਿਣਾ ਪੈਂਦਾ ਕਿਸੇ ਨੂੰ ਵੀ ਨੱਚ ਲਓ, ਆਪਣੇ ਆਪ ਹੀ ਜਾਂ ਬਾਹਾਂ ਖਿੱਚ ਖਿੱਚ ਕੇ ਲੈ ਕੇ ਆਉਂਦੇ ਨੇ ਹਨਾ ਵੀ ਮੈਂ ਨਹੀਂ ਨੱਚਦੀ, ਮੈਨੂੰ ਨੱਚਣ ਦਾ ਮਨ ਹੁੰਦਾ ਅੰਦਰੋਂ, ਉਹੀ ਉੱਤੋਂ ਉੱਤੋਂ ਕਹਿੰਦੇ ਨੇ। ਇੱਥੇ ਵੀ ਮਨ ਬਣਾ ਕੇ ਆਇਆ ਕਰੋ ਪ੍ਰਭੂ ਦੀ ਹਜ਼ੂਰੀ 'ਚ। ਹਾਲੇਲੂਇਆ। ਖੜੇ ਹੋਈਏ ਸਾਰੇ ਜਾਣੇ। ਕਿਸ ਤੋਂ ਖੜਾ ਜਾਂਦਾ, ਨਹੀਂ ਖੜਾ ਜਾਂਦਾ, ਉਹ ਸਾਡੀ ਪ੍ਰੋਬਲਮ ਨਹੀਂ ਆ, ਉਹ ਪਰਮੇਸ਼ਰ ਨੇ ਸੋਲਵ ਕਰਨੀ ਆ। ਖੜ ਕੇ ਪਰਮੇਸ਼ਰ ਦੀ ਹਾਜ਼ਰੀ ਦੇ ਵਿੱਚ ਨੱਚ ਕੇ ਉਹਦੀ ਮਹਿਮਾ ਕਰਾਂਗੇ। ਜਿਹੜੇ ਦੇ ਪਾਕ ਲਹੂ ਦੇ ਨਾਲ ਸ਼ੁੱਧ ਹੋਏ ਨੇ, ਉਹ ਮਹਿਮਾ ਕਰਨਗੇ। ਅਗਰ ਤੁਹਾਨੂੰ ਕੋਈ ਰੋਗ ਬਿਮਾਰੀ, ਅੱਜ ਸ਼ੁੱਧ ਹੋ ਜਾਓਗੇ ਮਹਿਮਾ ਕਰਦੇ ਕਰਦੇ। ਆਮੀਨ, ਆਮੀਨ। ਨੌਜਵਾਨ ਭਾਈਆਂ ਨੂੰ ਬੇਨਤੀ ਆ, ਜਿਹੜੇ ਕੁਰਸੀਆਂ ਤੇ ਬੈਠੇ ਨੇ, ਚੇਅਰ ਜਿਹੜੀਆਂ ਹੈਗੇ ਨੇ ਬਜ਼ੁਰਗਾਂ ਵਾਸਤੇ ਲਾਏ ਗਏ ਨੇ, ਅੱਗੇ ਆ ਜਾਓ ਵੀਰੇ, ਅੱਗੇ ਆਓ ਸਾਰੇ ਨੌਜਵਾਨ, ਅੱਗੇ ਆ ਕੇ ਪਰਮੇਸ਼ਰ ਦੀ ਮਹਿਮਾ ਕਰੀਏ। ਤੁਸੀਂ ਖਾ- ਬੈਠ ਸਕਦੇ ਹੋ, ਖੜ ਸਕਦੇ ਹੋ, ਤੰਦਰੁਸਤ ਹੋ ਤੁਸੀਂ। ਇਹ ਚੇਅਰ ਉਹਨਾਂ ਵਾਸਤੇ ਲਾਈਆਂ ਗਈਆਂ ਨੇ ਜਿਨ੍ਹਾਂ ਤੋਂ ਬੈਠਾ ਨਹੀਂ ਜਾਂਦਾ ਜਾਂ ਜਿਹੜੇ ਬਜ਼ੁਰਗ ਨੇ। ਹਾਲੇਲੂਇਆ। ਇਹ ਨੌਜਵਾਨ ਲੜਕੇ ਲੜਕੀਆਂ ਨੇ, ਉਹਨਾਂ ਨੇ ਕੁਰਸੀਆਂ ਤੇ ਕਿਸੇ ਨੇ ਨਹੀਂ ਬੈਠਣਾ, ਅੱਗੇ ਆ ਕੇ ਪਰਮੇਸ਼ਰ ਦੀ ਮਹਿਮਾ ਕਰਿਆ ਕਰੋ। ਅੱਗੇ ਆਈਏ ਸਾਰੇ ਜਣੇ।
ਪਰਮੇਸ਼ਰ ਤੁਹਾਨੂੰ ਅਕਲ ਤੇ ਬੁੱਧ ਦੇਵੇ। ਹਾਲੇਲੂਇਆ, ਹਾਲੇਲੂਇਆ। ਕਹਿੰਦਾ ਜਿਹੜਾ ਮੇਰੇ ਛੋਟੇ ਤੋਂ ਛੋਟੇ ਦਾਸ ਨੂੰ ਨਕਾਰਦਾ, ਉਹ ਮੈਨੂੰ ਨਕਾਰਦਾ। ਜਿਹੜਾ ਪਰਮੇਸ਼ਰ ਨੂੰ ਨਕਾਰਦਾ, ਕੀ ਬਣੂਗਾ ਉਹਦਾ? ਉਹ ਮੇਰਾ ਯਹੋਵਾ ਜਾਣਦਾ। ਤਾੜੀ ਮਾਰੀਏ ਪਰਮੇਸ਼ਰ ਦੇ ਨਾਮ ਦੀ। ਓ ਆਖੀ ਜਾ, ਆਖੀ ਜਾ, ਆਖੀ ਜਾ, ਮੈਂ ਤੇ ਯਿਸੂ ਦੇ ਲਹੂ ਦੇ ਨਾਲ ਸ਼ੁੱਧ ਹੋਇਆ ਹਾਂ।
ਆਖੀ ਜਾ, ਆਖੀ ਜਾ, ਆਖੀ ਜਾ, ਮੈਂ ਤਾਂ ਯਿਸੂ ਦੇ ਲਹੂ ਦੇ ਨਾਲ ਸ਼ੁੱਧ ਹੋਇਆ ਹਾਂ।
ਸਭ ਟੁੱਟੀਆਂ ਜ਼ੰਜੀਰਾਂ ਤੇ ਬੰਧਨ ਟੁੱਟ ਗਏ,
ਸਭ ਟੁੱਟੀਆਂ ਜ਼ੰਜੀਰਾਂ ਤੇ ਬੰਧਨ ਟੁੱਟ ਗਏ।
ਮੇਰੇ ਪਾਪ ਤੇ ਸ਼ਰਾਪਾਂ ਦੇ ਬੰਧਨ ਖੁੱਲ ਗਏ,
ਮੇਰੇ ਪਾਪ ਤੇ ਸ਼ਰਾਪਾਂ ਦੇ ਬੰਧਨ ਖੁੱਲ ਗਏ।
ਹੁਣ ਹੱਸਣ ਦੀ ਵਾਰੀ ਏ ਮੇਰੀ, ਮੈਂ ਤੇ ਜ਼ਿੰਦਗੀ 'ਚ ਆਪਣੀ ਬੜਾ ਹੀ ਰੋਇਆ ਹਾਂ।
ਹੁਣ ਹੱਸਣ ਦੀ ਵਾਰੀ ਏ ਮੇਰੀ, ਮੈਂ ਤਾਂ ਜ਼ਿੰਦਗੀ 'ਚ ਆਪਣੇ ਬੜਾ ਹੀ ਰੋਇਆ ਹਾਂ।
ਹੁਣ ਹੱਸਣ ਦੀ ਵਾਰੀ ਏ ਮੇਰੀ, ਮੈਂ ਤੇ ਜ਼ਿੰਦਗੀ 'ਚ ਆਪਣੀ ਬੜਾ ਹੀ ਰੋਇਆ ਹਾਂ। ਹੁਣ
ਹੱਸਣ ਦੀ ਵਾਰੀ ਏ ਮੇਰੀ, ਮੈਂ ਤਾਂ ਜ਼ਿੰਦਗੀ 'ਚ ਆਪਣੀ ਬੜਾ ਹੀ ਰੋਇਆ ਹਾਂ।
ਓ ਆਖੀ ਜਾ, ਆਖੀ ਜਾ, ਆਖੀ ਜਾ, ਮੈਂ ਤੇ ਯਿਸੂ ਦੇ ਲਹੂ ਦੇ ਨਾਲ ਸ਼ੁੱਧ ਹੋਇਆ ਹਾਂ।
ਆਖੀ ਜਾ, ਆਖੀ ਜਾ, ਆਖੀ ਜਾ, ਮੈਂ ਤਾਂ ਯਿਸੂ ਦੇ ਲਹੂ ਦੇ ਨਾਲ ਸ਼ੁੱਧ ਹੋਇਆ ਹਾਂ।
ਓ ਨੱਚੀ ਜਾ, ਨੱਚੀ ਜਾ, ਨੱਚੀ ਜਾ, ਤੂੰ ਤਾਂ ਯਿਸੂ ਦੇ ਲਹੂ ਦੇ ਨਾਲ ਸ਼ੁੱਧ ਹੋਇਆ ਏ।
ਨੱਚੀ ਜਾ, ਨੱਚੀ ਜਾ, ਨੱਚੀ ਜਾ, ਤੂੰ ਤਾਂ ਯਿਸੂ ਦੇ ਲਹੂ ਦੇ ਨਾਲ ਸ਼ੁੱਧ ਹੋਇਆ ਏ।
ਓ ਆਖੀ ਜਾ, ਆਖੀ ਜਾ, ਆਖੀ ਜਾ, ਮੈਂ ਤੇ ਯਿਸੂ ਦੇ ਲਹੂ ਦੇ ਨਾਲ ਸ਼ੁੱਧ ਹੋਇਆ ਹਾਂ।
ਆਖੀ ਜਾ, ਆਖੀ ਜਾ, ਆਖੀ ਜਾ, ਮੈਂ ਤਾਂ ਯਿਸੂ ਦੇ ਲਹੂ ਦੇ ਨਾਲ ਸ਼ੁੱਧ ਹੋਇਆ ਹਾਂ।
ਪਾਪੀਆਂ ਦੇ ਉੱਤੇ ਉਸਨੇ ਵੱਡੀ ਭਲਾਈ ਹੈ ਕੀਤੀ।
ਪਾਪੀਆਂ ਦੇ ਉੱਤੇ ਉਸਨੇ ਵੱਡੀ ਭਲਾਈ ਹੈ ਕੀਤੀ।
ਹਾਂ, ਪਾਪੀਆਂ ਦੇ ਉੱਤੇ ਉਸਨੇ ਵੱਡੀ ਭਲਾਈ ਹੈ ਕੀਤੀ।
ਪਾਪੀਆਂ ਦੇ ਉੱਤੇ ਉਸਨੇ ਵੱਡੀ ਭਲਾਈ ਹੈ ਕੀਤੀ।
ਹੇ ਚੜ੍ਹ ਕੇ ਸਲੀਬ ਦੇ ਉੱਤੇ ਉਸਨੇ ਰਿਹਾਈ ਹੈ ਦਿੱਤੀ।
ਚੜ੍ਹ ਕੇ ਸਲੀਬ ਦੇ ਉੱਤੇ ਉਹਨੇ ਰਿਹਾਈ ਹੈ ਦਿੱਤੀ।
ਹਾਂ, ਚੜ੍ਹ ਕੇ ਸਲੀਬ ਦੇ ਉੱਤੇ ਉਸਨੇ ਰਿਹਾਈ ਹੈ ਦਿੱਤੀ।
ਚੜ੍ਹ ਕੇ ਸਲੀਬ ਦੇ ਉੱਤੇ ਉਹਨੇ ਰਿਹਾਈ ਹੈ ਦਿੱਤੀ।
ਹਾਂ, ਚੜ੍ਹ ਕੇ ਸਲੀਬ ਦੇ ਉੱਤੇ ਉਸਨੇ ਰਿਹਾਈ ਹੈ ਦਿੱਤੀ।
ਚੜ੍ਹ ਕੇ ਸਲੀਬ ਦੇ ਉੱਤੇ ਉਹਨੇ ਰਿਹਾਈ ਹੈ ਦਿੱਤੀ।
ਹਾਂ, ਚੜ੍ਹ ਕੇ ਸਲੀਬ ਦੇ ਉੱਤੇ ਉਸਨੇ ਰਿਹਾਈ ਹੈ ਦਿੱਤੀ।
ਚੜ੍ਹ ਕੇ ਸਲੀਬ ਦੇ ਉੱਤੇ ਉਸਨੇ ਰਿਹਾਈ ਹੈ ਦਿੱਤੀ।
ਉਹ ਚੱਲ ਉੱਠੇ ਦਾ ਸ਼ੁਕਰ ਮਨਾ, ਮੈਂ ਤਾਂ ਯਿਸੂ ਦੇ ਲਹੂ ਦੇ ਨਾਲ ਸ਼ੁੱਧ ਹੋਇਆ ਹਾਂ। ਹਾਲੇਲੂਇਆ, ਨੱਚ ਕੇ ਨੱਚ ਕੇ।
ਯਿਸੂ ਦੇ ਲਹੂ ਦੇ ਨਾਲ ਸ਼ੁੱਧ ਹੋਇਆ ਹਾਂ।
ਹੋ ਚੱਲ ਉੱਠ ਉਹਦਾ ਸ਼ੁਕਰ ਮਨਾ, ਮੈਂ ਤੇ ਯਿਸੂ ਦੇ ਲਹੂ ਦੇ ਨਾਲ ਸ਼ੁੱਧ ਹੋਇਆ ਹਾਂ। ਚੱਲ ਉੱਠ ਉਹਦਾ ਸ਼ੁਕਰ ਮਨਾ,
ਮੈਂ ਤੇ ਯਿਸੂ ਦੇ ਲਹੂ ਦੇ ਨਾਲ ਸ਼ੁੱਧ ਹੋਇਆ ਹਾਂ।
ਓ ਆਖੀ ਜਾ, ਆਖੀ ਜਾ, ਆਖੀ ਜਾ, ਮੈਂ ਤੇ ਯਿਸੂ ਦੇ ਲਹੂ ਦੇ ਨਾਲ ਸ਼ੁੱਧ ਹੋਇਆ ਹਾਂ।
ਆਖੀ ਜਾ, ਆਖੀ ਜਾ, ਆਖੀ ਜਾ, ਮੈਂ ਤੇ ਯਿਸੂ ਦੇ ਲਹੂ ਦੇ ਨਾਲ ਸ਼ੁੱਧ ਹੋਇਆ ਹਾਂ।
ਪਰਦਾ ਜੋ ਫਟ ਗਿਆ ਏ, ਹੁਣ ਸਾਡਾ ਮੇਲ ਹੋਇਆ ਏ।
ਪਰਦਾ ਜੋ ਫਟ ਗਿਆ ਏ, ਹੁਣ ਸਾਡਾ ਮੇਲ ਹੋਇਆ ਏ।
ਆ ਪਰਦਾ ਜੋ ਫਟ ਗਿਆ ਏ, ਹੁਣ ਸਾਡਾ ਮੇਲ ਹੋਇਆ ਏ।
ਪਰਦਾ ਜੋ ਫਟ ਗਿਆ ਏ, ਹੁਣ ਸਾਡਾ ਮੇਲ ਹੋਇਆ ਏ।
ਆ ਟੁੱਟੀਆਂ ਦੀਵਾਰਾਂ ਸਾਰੀਆਂ, ਯਿਸੂ ਨਾਲ ਮੇਲ ਹੋਇਆ ਏ।
ਟੁੱਟੀਆਂ ਦੀਵਾਰਾਂ ਸਾਰੀਆਂ, ਯਿਸੂ ਨਾਲ ਮੇਲ ਹੋਇਆ ਏ।
ਆ ਟੁੱਟੀਆਂ ਦੀਵਾਰਾਂ ਸਾਰੀਆਂ, ਯਿਸੂ ਨਾਲ ਮੇਲ ਹੋਇਆ ਏ।
ਟੁੱਟੀਆਂ ਦੀਵਾਰਾਂ ਸਾਰੀਆਂ, ਯਿਸੂ ਨਾਲ ਮੇਲ ਹੋਇਆ ਏ।
ਆ ਟੁੱਟੀਆਂ ਦੀਵਾਰਾਂ ਸਾਰੀਆਂ, ਯਿਸੂ ਨਾਲ ਮੇਲ ਹੋਇਆ ਏ।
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 ਉਹਦੇ ਵੱਲ ਕਦਮ ਵਧਾ, ਮੈਂ ਤੇ ਯਿਸੂ ਦੇ ਲਹੂ ਦੇ ਨਾਲ ਸ਼ੁੱਧ ਹੋਇਆ ਹਾਂ। ਚੱਲ
ਉਹਦੇ ਵੱਲ ਕਦਮ ਵਧਾ, ਮੈਂ ਤੇ ਯਿਸੂ ਦੇ ਲਹੂ ਦੇ ਨਾਲ ਸ਼ੁੱਧ ਹੋਇਆ ਹਾਂ।
ਆਖੀ ਜਾ, ਆਖੀ ਜਾ, ਆਖੀ ਜਾ, ਮੈਂ ਤੇ ਯਿਸੂ ਦੇ ਲਹੂ ਦੇ ਨਾਲ ਸ਼ੁੱਧ ਹੋਇਆ ਹਾਂ।
ਆਖੀ ਜਾ, ਆਖੀ ਜਾ, ਆਖੀ ਜਾ, ਮੈਂ ਤੇ ਯਿਸੂ ਦੇ ਲਹੂ ਦੇ ਨਾਲ ਸ਼ੁੱਧ ਹੋਇਆ ਹਾਂ।
ਆਖੀ ਜਾ, ਆਖੀ ਜਾ, ਆਖੀ ਜਾ, ਮੈਂ ਤੇ ਯਿਸੂ ਦੇ ਲਹੂ ਦੇ ਨਾਲ ਸ਼ੁੱਧ ਹੋਇਆ ਹਾਂ।
ਆਖੀ ਜਾ, ਆਖੀ ਜਾ, ਆਖੀ ਜਾ, ਮੈਂ ਤੇ ਯਿਸੂ ਦੇ ਲਹੂ ਦੇ ਨਾਲ ਸ਼ੁੱਧ ਹੋਇਆ ਹਾਂ।
ਓ ਲਹੂ ਦੀਆਂ ਬੂੰਦਾਂ ਡਿੱਗੀਆਂ, ਉਦੋਂ ਤੇਰੇ ਰੋਗ ਮੁੱਕ ਪਏ।
ਲਹੂ ਦੀਆਂ ਬੂੰਦਾਂ ਡਿੱਗੀਆਂ, ਉਦੋਂ ਤੇਰੇ ਰੋਗ ਮੁੱਕ ਪਏ।
ਓ ਲਹੂ ਦੀਆਂ ਬੂੰਦਾਂ ਡਿੱਗੀਆਂ, ਉਦੋਂ ਤੇਰੇ ਰੋਗ ਮੁੱਕ ਪਏ।
ਲਹੂ ਦੀਆਂ ਬੂੰਦਾਂ ਡਿੱਗੀਆਂ, ਉਦੋਂ ਤੇਰੇ ਰੋਗ ਮੁੱਕ ਪਏ।
ਓ ਦੁੱਖਾਂ ਦੇ ਪਹਾੜ ਡਿੱਗ ਪਏ, ਉਦੋਂ ਤੇਰੇ ਸੋਗ ਡਿੱਗ ਪਏ।
ਦੁੱਖਾਂ ਦੇ ਪਹਾੜ ਡਿੱਗ ਪਏ, ਉਦੋਂ ਤੇਰੇ ਸੋਗ ਡਿੱਗ ਪਏ। ਦੁੱਖਾਂ ਦੇ ਪਹਾੜ ਡਿੱਗ ਪਏ, ਉਦੋਂ ਤੇਰੇ ਸੋਗ ਡਿੱਗ ਪਏ। ਦੁੱਖਾਂ ਦੇ ਪਹਾੜ ਡਿੱਗ ਪਏ, ਉਦੋਂ ਤੇਰੇ ਸੋਗ ਡਿੱਗ ਪਏ। ਦੁੱਖਾਂ ਦੇ ਪਹਾੜ ਡਿੱਗ ਪਏ, ਉਦੋਂ ਤੇਰੇ ਸੋਗ ਡਿੱਗ ਪਏ। ਬੋਲੋ, ਦੁੱਖਾਂ ਦੇ ਪਹਾੜ ਡਿੱਗ ਪਏ, ਉਦੋਂ ਤੇਰੇ ਸੋਗ ਡਿੱਗ ਪਏ। ਦੁੱਖਾਂ ਦੇ ਪਹਾੜ ਡਿੱਗ ਪਏ, ਉਦੋਂ ਤੇਰੇ ਸੋਗ ਡਿੱਗ ਪਏ। ਹਾਂ, ਦੁੱਖਾਂ ਦੇ ਪਹਾੜ ਡਿੱਗ ਪਏ, ਉਦੋਂ ਤੇਰੇ ਸੋਗ ਡਿੱਗ ਪਏ। ਹੁਣ ਐਵੇਂ ਨਾ ਤੂੰ ਐਵੇਂ ਘਬਰਾ, ਮੈਂ ਤੇ ਯਿਸੂ ਦੇ ਲਹੂ ਦੇ ਨਾਲ ਸ਼ੁੱਧ ਹੋਇਆ। ਹੁਣ ਐਵੇਂ ਨਾ ਤੂੰ ਐਵੇਂ ਘਬਰਾ, ਮੈਂ ਤੇ ਯਿਸੂ ਦੇ ਲਹੂ ਦੇ ਨਾਲ ਸ਼ੁੱਧ ਹੋਇਆ। ਹੁਣ ਐਵੇਂ ਨਾ ਤੂੰ ਐਵੇਂ ਘਬਰਾ, ਮੈਂ ਤੇ ਯਿਸੂ ਦੇ ਲਹੂ ਦੇ ਨਾਲ ਸ਼ੁੱਧ ਹੋਇਆ। ਹੁਣ ਐਵੇਂ ਨਾ ਤੂੰ ਐਵੇਂ ਘਬਰਾ, ਮੈਂ ਤੇ ਯਿਸੂ ਦੇ ਲਹੂ ਦੇ ਨਾਲ ਸ਼ੁੱਧ ਹੋਇਆ। ਆਖੀ ਜਾ, ਆਖੀ ਜਾ, ਆਖੀ ਜਾ, ਮੈਂ ਤੇ ਯਿਸੂ ਦੇ ਲਹੂ ਦੇ ਨਾਲ ਸ਼ੁੱਧ ਹੋਇਆ। ਆਖੀ ਜਾ, ਆਖੀ ਜਾ, ਆਖੀ ਜਾ, ਮੈਂ ਤੇ ਯਿਸੂ ਦੇ ਲਹੂ ਦੇ ਨਾਲ ਸ਼ੁੱਧ ਹੋਇਆ। ਨੱਚੀ ਜਾ, ਨੱਚੀ ਜਾ, ਨੱਚੀ ਜਾ, ਤੂੰ ਤਾਂ ਯਿਸੂ ਦੇ ਲਹੂ ਦੇ ਨਾਲ ਸ਼ੁੱਧ ਹੋਇਆ ਏ। ਨੱਚੀ ਜਾ, ਨੱਚੀ ਜਾ, ਨੱਚੀ ਜਾ, ਤੂੰ ਤੇ ਯਿਸੂ ਦੇ ਲਹੂ ਦੇ ਨਾਲ ਸ਼ੁੱਧ ਹੋਇਆ ਏ। ਸਭ ਟੁੱਟੀਆਂ ਜੰਜੀਰਾਂ ਤੇ ਬੰਧਨ ਟੁੱਟ ਗਏ, ਸਭ ਟੁੱਟੀਆਂ ਜੰਜੀਰਾਂ ਤੇ ਬੰਧਨ ਟੁੱਟ ਗਏ। ਮੇਰੇ ਪਾਪ ਦੇ ਸ਼ਰਾਬਾਂ ਦੇ ਬੰਧਨ ਖੁੱਲ ਗਏ, ਮੇਰੇ ਪਾਪ ਦੇ ਸ਼ਰਾਬਾਂ ਦੇ ਬੰਧਨ ਖੁੱਲ ਗਏ। ਹੁਣ ਹੱਸਣ ਦੀ ਵਾਰੀ ਏ ਮੇਰੀ, ਮੈਂ ਤਾਂ ਜ਼ਿੰਦਗੀ 'ਚ ਆਪਣੇ ਬੜਾ ਹੀ ਰੋਇਆ ਹਾਂ। ਹੱਸਣ ਦੀ ਵਾਰੀ ਏ ਮੇਰੀ, ਮੈਂ ਜ਼ਿੰਦਗੀ 'ਚ ਆਪਣੇ ਬੜਾ ਹੀ ਰੋਇਆ।
ਹਾਲੇਲੂਇਆ। ਹੱਸੀਏ ਸਾਰੇ ਜਾਣੇ, ਹੱਸੋ। ਹੱਸਦੇ ਨਹੀਂ, ਕੀ ਹੋ ਗਿਆ? ਹੱਸੋ, ਹੱਸੋ ਸਾਰੇ ਜਾਣੇ, ਅੱਜ ਹੱਸਣ ਦੀ ਵਾਰੀ ਆ। ਤੁਸੀਂ ਕੀ ਕੀ ਸਮਝਦੇ ਹੋ? ਅਗਰ ਮੈਨੂੰ ਹੱਸਦੀ ਦੇਖਦੇ ਹੋ, ਮੇਰੇ ਅੰਦਰ ਕੋਈ ਦੁੱਖ ਨਹੀਂ ਹੈ, ਮੇਰੇ ਅੰਦਰ ਕੋਈ ਰੋਗ ਨਹੀਂ ਹੈ? ਮੈਨੂੰ ਐਂ ਲੱਗਦਾ ਜਿਹੋ ਜਿਹੀ ਜ਼ਿੰਦਗੀ ਮੇਰੀ ਹੈ, ਇਹੋ ਜਿਹੀ ਤੁਹਾਡੇ 'ਚ ਕਿਸੇ ਦੀ ਨਹੀਂ ਹੋਏਗੀ। ਹਾਲੇਲੂਇਆ। ਪਰ ਜਿਹੜੀ ਇਹ ਸਮਾਈਲ ਹੈ, ਜਿਹੜਾ ਇਹ ਹਾਸਾ, ਇਹ ਮੇਰੇ ਯਿਸੂ ਨੇ ਦਿੱਤਾ ਹੋਇਆ, ਇਹਨੂੰ ਕੋਈ ਨਹੀਂ ਖੋ ਸਕਦਾ। ਕੋਈ ਵੀ ਤਾਕਤ ਆ ਜਾਏ ਦੁਨੀਆ ਦੀ ਮੇਰੇ ਸਾਹਮਣੇ, ਇਹ ਹਾਸਾ ਕੋਈ ਨਹੀਂ ਖੋ ਸਕਦਾ ਮੇਰੇ ਤੋਂ। ਹਾਲੇਲੂਇਆ। ਕਿਉਂਕਿ ਇਹ ਹਾਸਾ ਮੇਰੇ ਯਿਸੂ ਨੇ ਦਿੱਤਾ ਹੋਇਆ। ਪਰ ਮੇਰਾ ਦਿਲ ਮੇਰੇ ਪ੍ਰਭੂ ਦੇ ਵਿੱਚ ਬਹੁਤ ਰੋਂਦਾ। ਹਾਲੇਲੂਇਆ। ਅਗਰ ਤੁਸੀਂ ਮੇਰੀ ਜ਼ਿੰਦਗੀ ਦੀ ਗਵਾਹੀ ਬਾਰੇ ਸੁਣੋਗੇ, ਮੈਂ ਦਾਅਵੇ ਨਾਲ ਕਹਿਣੀ ਆ, ਬੱਚੇ ਵੀ ਰੋ ਪੈਣਗੇ। ਸਭ ਦੀ ਜ਼ਿੰਦਗੀ ਕੀ ਕੀ ਸਮਝਦੇ ਤੁਸੀਂ ਸਾਡੇ ਯਿਸੂ ਨੂੰ? ਅੱਜ ਉਹਦੀ ਹਜ਼ੂਰੀ ਦੇ ਵਿੱਚ ਕੁਝ ਬੋਲਿਆ ਜਾਂਦਾ, ਤੁਸੀਂ ਇੱਧਰ ਤੇ ਪਾ ਕੇ ਇੱਧਰ ਤੇ ਕੱਢ ਦਿੰਦੇ ਹੋ। ਇਹਦੇ ਨਾਲ ਸਾਡਾ ਯਿਸੂ ਤੁਹਾਨੂੰ ਹਾਸੇ ਦੇ ਦੇਗਾ?
ਦੇ ਦੇਗਾ? ਅਗਰ ਮੈਂ ਕੁਝ ਬੋਲਦੀ ਆ, ਮੈਂ ਤਾਂ ਤੁਹਾਡੀ ਭੈਣ ਆ, ਮੈਂ ਤੁਹਾਡੀ ਬੇਟੀ ਆ, ਅਗਰ ਮੈਂ ਕੁਝ ਬੋਲ ਦਿੰਦੀ ਆ, ਤੁਸੀਂ ਮੇਰੀ ਗੱਲ ਹੋਈ ਆ।
ਹਾਲੇਲੂਇਆ।
ਮੈਨੂੰ ਕੀ ਲੋੜ ਹੈ ਇੱਥੇ ਇੰਨਾ ਨਾ ਬੋਲਣ ਦੀ? ਕੀ ਜ਼ਰੂਰਤ ਹੈ? ਮੈਂ ਆਪਣੇ ਆਪ ਲਈ ਬੋਲਦੀ ਆ, ਤੁਹਾਡੇ ਵਾਸਤੇ ਬੋਲਦੀ ਆ? ਮੈਂ ਤਾਂ ਮੇਰੇ ਯਿਸੂ ਵਾਸਤੇ ਬੋਲਦੀ ਆ। ਅਗਰ ਇੱਥੇ ਕੋਈ ਨਹੀਂ ਹੋਏਗਾ, ਮੈਂ ਤਾਂ ਵੀ ਇੰਨਾ ਗਾ ਲਾਂਗੀ। ਅਗਰ ਉਹ ਸੜਕ ਤੱਕ ਲੋਕ ਚਲੇ ਜਾਣਗੇ, ਲੱਖਾਂ ਦੇ ਹਿਸਾਬ ਨਾਲ ਹੋ ਜਾਣਗੇ, ਮੈਂ ਤਾਂ ਵੀ ਗਾ ਲਾਂਗੀ, ਕਿਉਂਕਿ ਮੇਰੇ ਯਿਸੂ ਨੇ ਮੈਨੂੰ ਬਲ ਬਖਸ਼ਿਆ, ਮੈਨੂੰ ਹੁਨਰ ਬਖਸ਼ਿਆ। ਹਾਲੇਲੂਇਆ।
ਹਾਲੇਲੂਇਆ।
ਅੱਜ ਹੱਸਣ ਦੀ ਵਾਰੀ ਆ। ਕਈ ਵਾਰੀ ਮੇਰੇ ਅੰਦਰ ਬੜਾ ਬਾਹਲਾ ਜ਼ਿਆਦਾ ਦੁੱਖ ਹੁੰਦਾ ਨਾ, ਬਹੁਤ ਜ਼ਿਆਦਾ, ਤਾਂ ਮੈਂ ਅੰਦਰ ਵੜ ਕੇ ਬਹੁਤ ਹੱਸਦੀ ਆ, ਜਿਹਦੇ ਨਾਲ ਸ਼ੈਤਾਨ ਰੋਂਦਾ। ਹਾਲੇਲੂਇਆ। ਪਰ ਮੇਰਾ ਦਿਲ ਚੌਵੀ ਘੰਟੇ ਮੇਰੇ ਪ੍ਰਭੂ ਦੇ ਅੱਗੇ ਰੋਂਦਾ ਰਹਿੰਦਾ। ਹਾਲੇਲੂਇਆ।
ਹਾਲੇਲੂਇਆ।
ਚੌਵੀ ਘੰਟੇ। ਇੰਨੇ ਦੁੱਖ ਨੇ, ਇੰਨੀਆਂ ਮੁਸੀਬਤਾਂ ਨੇ, ਪਰ ਮੈਨੂੰ ਪਤਾ ਕਿ ਮੇਰੇ ਯਿਸੂ ਨੇ ਇਹਨਾਂ ਦੁੱਖਾਂ ਦੇ ਲਈ ਜਾਨ ਦੇ ਦਿੱਤੀ ਹੈ। ਮੈਂ ਹੋਰ ਤੋਂ ਕੀ ਆਸ ਕਰਾਂ? ਮੈਨੂੰ ਕੀ ਦੇਗਾ? ਜਿਹਦੇ ਵਿੱਚੋਂ ਜਾਨ ਹੀ ਨਿਕਲ ਕੇ ਉਹ ਕੀ ਕਰ ਸਕਦਾ ਕਿਸੇ ਵਾਸਤੇ? ਅਗਰ ਇਹ ਦੁੱਖ ਤਕਲੀਫਾਂ ਆਉਂਦੀਆਂ ਨੇ, ਸਾਡੇ ਅੰਦਰ ਕਮੀਆਂ ਹੁੰਦੀਆਂ ਨੇ ਭੈਣ ਭਾਈਓ। Hallelujah, hallelujah.
Hallelujah.
ਉਹ ਇਨਸਾਨ, ਅਗਰ ਤੁਸੀਂ ਕਿਸੇ ਨੂੰ ਹੱਸਦਾ ਦੇਖੋਗੇ, ਕਹਿੰਦੇ ਜਿਹੜੇ ਹੱਸਦੇ ਚਿਹਰੇ ਹੁੰਦੇ ਨੇ, ਉਹਨਾਂ ਦੇ ਦੁੱਖ ਗਹਿਰੇ ਹੁੰਦੇ ਨੇ। ਹਾਲੇਲੂਇਆ। ਮੈਨੂੰ ਤੁਸੀਂ ਹਮੇਸ਼ਾ ਹੱਸਦੀ ਹੀ ਦੇਖਿਆ ਹੋਊਗਾ। ਮੈਂ ਰੋਣੀ ਆ ਸਿਰਫ ਪ੍ਰਭੂ ਵਾਸਤੇ ਤੇ ਵੀ ਹਾਜ਼ੂਰੀ ਦੇ ਵਿੱਚ ਰੋਣੀ ਆ, ਕਿਉਂਕਿ ਮੈਨੂੰ ਪਤਾ ਹੈ ਮੇਰਾ ਪ੍ਰਭੂ ਮੇਰੇ ਸਾਰੇ ਕਸ਼ਟਾਂ ਨੂੰ ਇੱਕ ਦਿਨ ਕੱਟ ਦੇਗਾ। ਹਾਲੇਲੂਇਆ। ਜਦੋਂ ਕਸ਼ਟ ਵਿਚਾਲੋਂ ਕੱਟੇ ਜਾਣਗੇ, ਅਸੀਂ ਯਿਸੂ ਦੇ ਨਾਲ ਮਿਲ ਜਾਂਗੇ ਜਾ ਕੇ। ਮੈਂ ਤਾਂ ਹਰ ਰੋਜ਼ ਕਹਿੰਦੀ ਆ, ਪ੍ਰਭੂ ਤੂੰ ਆ ਜਾ ਤੇ ਮੈਨੂੰ ਲੈ ਜਾ। ਮੈਂ ਕੀ ਕਰਾਉਣਾ ਸੀ ਦੁਨੀਆਦਾਰੀ ਤੋਂ? ਇੱਥੇ ਧਰਤੀ ਤੇ ਰਹਿ ਕੇ ਮੈਂ ਕੀ ਕਰਨਾ? ਅੱਜ ਤੱਕ ਮੇਰੀ ਜਾਨ ਨੇ ਦੁੱਖ ਹੀ ਝੱਲੇ ਨੇ। ਲੈ ਜਾ ਤੂੰ ਮੈਨੂੰ, ਇਹ ਨਾ ਹੋਵੇ ਨਾ ਦੁੱਖਾਂ ਦੇ ਵਿੱਚ ਪੈ ਕੇ ਮੇਰਾ ਈਮਾਨ ਗਿਰ ਜੇ। ਹਾਲੇਲੂਇਆ, ਹਾਲੇਲੂਇਆ। ਹਰ ਰੋਜ਼ ਤੁਸੀਂ ਦੁੱਖਾਂ ਦੇ ਵਿੱਚ ਉਸ ਯਿਸੂ ਨੂੰ ਉਡੀਕਿਆ ਕਰੋ, ਪ੍ਰਭੂ ਆ ਜਾ ਤੇ ਸਾਨੂੰ ਲੈ ਜਾ। ਅਸੀਂ ਕੀ ਕਰਾਉਣਾ ਇਸ ਦੁਨੀਆ 'ਚ ਰਹਿ ਕੇ? ਕੀ ਕਰਨਾ ਸੀ ਇਹੋ ਜਿਹੀ ਦੁਨੀਆਦਾਰੀ 'ਚ ਰਹਿ ਕੇ? ਜਿਹੜੀ ਦੁਨੀਆਦਾਰੀ ਪ੍ਰਭੂ ਤੇਰੇ ਤੋਂ ਨਹੀਂ ਡਰਦੀ, ਸਾਡੇ ਨਾਲ ਕੀ ਪਿਆਰ ਕਰੂਗੀ ਉਹ? ਹਾਲੇਲੂਇਆ। ਕਿਉਂਕਿ ਮੇਰਾ ਆਤਮਾ, ਮੇਰਾ ਦਿਲ ਬਹੁਤ ਵਾਰ ਮੇਰੇ ਪ੍ਰਭੂ ਦੀ ਕੁਰਬਾਨੀ ਯਾਦ ਕਰਕੇ ਰੋਂਦਾ। ਇੱਥੇ ਮੈਨੂੰ ਇੱਕ ਜਾਣੇ ਤੋਂ, ਕਿਸੇ ਤੋਂ ਹਰਟ ਹੋਇਆ ਤਾਂ ਮੇਰਾ ਦਿਲ ਪ੍ਰਭੂ ਵਾਸਤੇ ਰੋ ਰਿਹਾ। ਉਹ ਇਨਸਾਨ ਜਾਣਦਾ ਕਿ ਕਿਹਦੇ ਕਰਕੇ ਹੋਇਆ। ਪਰ ਮੈਂ ਕਹਿੰਦੀ ਅੱਜ ਮੇਰੇ ਹੱਸਣ ਦੀ ਵਾਰੀ ਹੈ। ਮੈਂ ਬੜਾ ਰੋਲੀ ਦੁਨੀਆ ਵਾਸਤੇ, ਦੁਨੀਆ ਦੇ ਵਿੱਚ ਬੜਾ ਰੋਲੀ ਮੈਂ ਆਪਣੇ ਵਾਸਤੇ, ਬੜਾ ਰੋਲੀ ਮੈਂ ਬਗਾਨਿਆਂ ਵਾਸਤੇ। ਮੈਂ ਕਿਉਂ ਰੋਵਾਂ? ਮੈਂ ਰੋਵਾਂ ਤਾਂ ਮੇਰੇ ਪ੍ਰਭੂ ਲਈ ਰੋਵਾਂ। ਮੇਰਾ ਹੰਝੂ ਡਿੱਗਦਾ, ਉਹ ਮੂਹਰੇ ਕੁੱਪੀ ਕਰਕੇ ਉਹਦੇ ਵਿੱਚ ਪਾ ਲੈਂਦਾ। ਉਸ ਹੰਝੂ ਨੂੰ ਪੁੱਛਦਾ, ਤੂੰ ਕਿਉਂ ਉਹਦੀ ਅੱਖ ਚੋਂ ਨਿਕਲਿਆ? ਉਹ ਹੰਝੂ ਗਵਾਹੀ ਦਿੰਦਾ ਤਾਂ ਸਾਡਾ ਯਿਸੂ ਉਸ ਗਵਾਹੀ ਦੇ ਅਨੁਸਾਰ ਸਾਡੇ ਹੰਝੂਆਂ ਨੂੰ ਸਮਾਈਲ ਦੇ ਵਿੱਚ ਬਦਲ ਦਿੰਦਾ। ਹਾਲੇਲੂਇਆ। ਕਿੰਨੇ ਪੱਥਰ ਦਿਲ ਲੋਕ ਨੇ, ਇੰਨੀਆਂ ਰੂਹ ਦੀਆਂ ਗੱਲਾਂ ਸੁਣ ਕੇ ਵੀ ਜਿਹੜੇ ਐਦਾਂ ਖੜੇ ਨੇ ਕਿ ਸਾਨੂੰ ਤਾਂ ਕੋਈ ਕਹਾਣੀਆਂ ਸੁਣਾਈਆਂ ਜਾ ਰਹੀਆਂ ਨੇ। ਭੈਣ ਭਾਈ, ਮੈਂ ਆਪਦੇ ਅੰਦਰ ਦੀਆਂ ਗੱਲਾਂ ਦੱਸ ਰਹੀ ਹਾਂ, ਅੰਦਰ ਦੀਆਂ। ਅਗਰ ਕੋਈ ਅਗਰ ਪਰਮੇਸ਼ਵਰ ਨੇ ਇੱਥੇ ਕੋਈ ਢੱਕਣ ਲਾਇਆ ਹੁੰਦਾ ਨਾ, ਮੈਂ ਖੋਲ ਕੇ ਦਿਖਾ ਦਿੰਦੀ ਮੇਰੇ ਅੰਦਰ ਕੀ ਕੁਝ ਛੁਪਿਆ ਹੋਇਆ ਬੈਠਾ। ਹਾਲੇਲੂਇਆ। ਫਿਰ ਵੀ ਮੈਂ ਮੇਰੇ ਪ੍ਰਭੂ ਨੂੰ ਨਹੀਂ ਛੱਡਾਂਗੀ।
ਕਦੇ ਵੀ ਨਹੀਂ ਛੱਡਾਂਗੇ। ਤੁਸੀਂ ਸਾਰੇ ਪ੍ਰਣ ਲਓ, ਪ੍ਰਭੂ ਅਸੀਂ ਤੈਨੂੰ ਕਦੇ ਨਹੀਂ ਛੱਡਾਂਗੇ। ਅੱਜ ਸਾਡੀ ਹੱਸਣ ਦੀ ਵਾਰੀ, ਅਸੀਂ ਬੜਾ ਰੋ ਲਏ। ਤਾੜੀ ਮਾਰੀ ਸਾਡੇ ਪਰਮੇਸ਼ਰ ਦੇ ਪਿਆਰ ਦੀ। ਜਦੋਂ ਕਿਹਾ ਜਾਂਦਾ ਮਹਿਮਾ ਕਰੋ, ਤਾੜੀ ਵਜਾਓ, ਨੱਚੋ, ਤੁਸੀਂ ਮਹਿਮਾ ਕਰਿਆ ਕਰੋ। ਉਹ ਅਸੀਂ ਆਪਣੇ ਲਈ ਨਹੀਂ ਕਹਿ ਰਹੇ, ਉਹਦੇ ਲਈ ਕਹਿ ਰਹੇ ਹਾਂ ਜਿਹਨੇ ਸਲੀਬ ਤੇ ਜਾਨ ਦੇਤੀ ਤੁਹਾਡੇ ਵਾਸਤੇ। ਆਪਣੇ ਹੱਥ ਦੇ ਵਿੱਚ ਛੋਟੀ ਜਿਹੀ ਸੂਈ ਵੱਜਦੀ ਆ, ਸੱਟ ਲੱਗਦੀ ਆ, ਡਾਕਟਰ ਕੋਲ ਭੱਜੇ ਜਾਂਦੇ ਆ, ਕਿਤੇ ਤੜਕਾ ਨਾ ਪੈ ਜਾਏ, ਛਾਲ ਨਾ ਪੈ ਜਾਏ, ਤਾਗੇ ਕਰਾ ਕੇ ਪਾਉਣੇ ਆ। ਕੀ ਕੁਛ ਕਰਦੇ ਨੇ ਦੁਨੀਆ ਦੇ ਲੋਕ। ਉਹਦੇ ਹੱਥਾਂ ਪੈਰਾਂ ਦੇ ਵਿੱਚ ਕਿੱਲ ਠੋਕੇ ਗਏ, ਇੱਥੇ ਉਹਦੇ ਐਡੀ ਵੱਡੀ ਘੋਪ ਮਾਰੀ ਗਈ, ਜਿਹੜੀ ਘੋਪ ਦੇ ਨਾਲ ਆਪਾਂ ਟੋਆ ਪੱਟ ਕੇ ਪੈਪਾਂ ਕੱਢਦੇ ਆ। ਹਾਲੇਲੂਇਆ। ਉਹਦੇ ਇੱਥੇ ਮਾਰੀ ਗਈ, ਕਿੱਥੇ ਤੱਕ ਗਈ ਹੋਊਗੀ? ਭੈਣਾਂ ਜਾਂਦੀਆਂ ਨੇ ਲੱਕੜਾਂ ਚੁਗਣ ਦੇ ਵਾਸਤੇ, ਐਡੇ ਐਡੇ ਕੰਡੇ ਵਾਲੀਆਂ ਲੱਕੜਾਂ ਹੁੰਦੀਆਂ ਨੇ ਜਿੱਦਾਂ, ਉਹਦੇ ਐਡੇ ਐਡੇ ਕੰਡਿਆਂ ਦਾ ਇੱਕ ਲਿਆ ਉਹਨਾਂ ਨੇ ਤਾਰ। ਹਾਲੇਲੂਇਆ। ਇੰਨੇ ਕੰਡੇ ਲੈ ਕੇ ਉਹਦਾ ਇੱਕ ਗੋਲ ਘੇਰਾ ਬਣਾ ਕੇ ਉਹਦਾ ਤਾਜ ਬਣਾਇਆ ਤੇ ਯਿਸੂ ਦੇ ਸਿਰ ਤੇ ਐਵੇਂ ਨਹੀਂ ਰੱਖਿਆ, ਪਿਆਰ ਨਾਲ ਏਦਾਂ ਖਬੋਤਾ। ਮਹਿਸੂਸ ਕਰਕੇ ਦੇਖੋ ਉਹਨੂੰ ਕਿੰਨਾ ਦੁੱਖ ਲੱਗਿਆ ਹੋਵੇਗਾ। ਅੱਜ ਤੁਸੀਂ ਉਹਦੀ ਮਹਿਮਾ ਨਹੀਂ ਕਰ ਸਕਦੇ, ਆਪਾਂ ਹੋਰ ਕੀ ਕਰ ਸਕਦੇ ਉਸ ਪਰਮੇਸ਼ਵਰ ਦੇ ਲਈ? ਕੀ ਕਰ ਸਕਦੇ ਹਾਂ? ਅਗਰ ਤੁਹਾਨੂੰ ਖੁਸ਼ੀ ਦਾ ਇੱਕ Song ਸੁਣਾਇਆ ਜਾ ਰਿਹਾ, ਤੁਸੀਂ ਖੁਸ਼ੀ ਦੇ ਵਿੱਚ ਆਪਣੇ ਦੁੱਖਾਂ ਦੇ ਨਾਸ ਨੂੰ ਯਾਦ ਕਰਕੇ ਔਰ ਉਸ ਪਰਮੇਸ਼ਰ ਦੀ ਬਲੇਸਿੰਗ ਨੂੰ ਯਾਦ ਕਰਕੇ ਤੁਸੀਂ ਨੱਚ ਨਹੀਂ ਸਕਦੇ, ਤੁਸੀਂ ਉਹਦੇ ਵਾਸਤੇ ਕੀ ਕਰੋਗੇ? ਤੁਸੀਂ ਥੋੜਾ ਟਾਈਮ ਉਹਦੀ ਹਜ਼ੂਰੀ 'ਚ ਇੱਕ ਭਜਨ ਦੇ ਵਿੱਚ ਖੜ ਨਹੀਂ ਸਕਦੇ। ਤਿੰਨ ਚਾਰ ਮਿੰਟ ਦਾ ਭਜਨ ਹੁੰਦਾ, ਕਿੰਨੇ ਕੁ ਸਮੇਂ ਦਾ ਹੁੰਦਾ? ਤੁਸੀਂ ਆਪਣੇ ਕੰਮ ਛੱਡ ਕੇ ਐਤਵਾਰ ਦੇ ਦਿਨ ਪ੍ਰਭੂ ਦੀ ਹਾਜ਼ਰੀ ਦੇ ਵਿੱਚ ਨਹੀਂ ਆ ਸਕਦੇ। ਉਹਨੇ ਸਾਡੇ ਲਈ ਜਾਨ ਦੇ ਦਿੱਤੀ, ਨਿਆਂ ਵਾਲੇ ਦਿਨ ਉਹਨੂੰ ਤਾਨਾ ਮਿਲੇਗਾ ਸ਼ੈਤਾਨ ਵੱਲੋਂ, ਆ ਫਿਰਦੇ ਨੇ ਤੇਰੇ ਲੋਕ ਮੇਰੇ ਰਾਜ ਦੇ ਵਿੱਚ ਆਏ, ਜਿਨ੍ਹਾਂ ਵਾਸਤੇ ਤੂੰ ਆਪਣੀ ਜਾਨ ਦਿੱਤੀ ਸੀ। ਉੱਤੇ ਝਾਕ ਹੁਣ ਮੇਰੇ ਵੱਲ। ਇੱਕ ਸਮਾਂ ਇਹੋ ਜਿਹਾ ਜਦੋਂ ਸਾਡੇ ਪ੍ਰਭੂ ਨੇ ਸ਼ੈਤਾਨ ਨੂੰ ਕਿਹਾ ਕਿ ਤੂੰ ਤਾਹਾਂ ਦੇਖ ਮੇਰੇ ਵੱਲ, ਉਹਦੀ ਦੇਖਣ ਦੀ ਪਾਵਰ ਨਹੀਂ ਸੀ। ਅਗਰ ਅਸੀਂ ਏਦਾਂ ਹੀ ਚੱਲੀ ਜਾਵਾਂਗੇ, ਨਰਕ ਨੂੰ ਜਾ ਕੇ ਭਰ ਦਾਂਗੇ। ਸ਼ੈਤਾਨ ਕਹੇਗਾ ਪ੍ਰਭੂ ਨੂੰ ਕਿ ਦੇਖ ਮੇਰੇ ਵੱਲ, ਸਾਡਾ ਪ੍ਰਭੂ ਦੇਖਣ ਦੇ ਯੋਗ ਰਹਿ ਜਾਏਗਾ? ਰਹਿ ਜਾਏਗਾ? ਪਵਿੱਤਰਤਾਈ ਦੇ ਵਿੱਚ ਹੋ ਕੇ ਉਹਦੇ ਨਾਮ ਦੀ ਮਹਿਮਾ ਕਰਿਆ ਕਰੋ, ਉਹਦੇ ਨਾਮ ਦੀ ਆਰਾਧਨਾ ਕਰਿਆ ਕਰੋ। Hallelujah, hallelujah. ਹੁਣ ਹੱਸਣ ਦੀ ਵਾਰੀ ਏ ਮੇਰੀ, ਮੈਂ ਤੇ ਜ਼ਿੰਦਗੀ 'ਚ ਆਪਣੀ ਬੜਾ ਹੀ ਰੋਇਆ ਹਾਂ।
ਹੁਣ ਹੱਸਣ ਦੀ ਵਾਰੀ ਏ ਮੇਰੀ, ਮੈਂ ਤਾਂ ਜ਼ਿੰਦਗੀ 'ਚ ਆਪਣੀ ਬੜਾ ਹੀ ਰੋਇਆ।
ਹੁਣ ਹੱਸਣ ਦੀ ਵਾਰੀ ਏ ਮੇਰੀ, ਮੈਂ ਤਾਂ ਜ਼ਿੰਦਗੀ 'ਚ ਆਪਣੀ ਬੜਾ ਹੀ ਰੋਇਆ ਹਾਂ।
ਹੁਣ ਹੱਸਣ ਦੀ ਵਾਰੀ ਏ ਮੇਰੀ, ਮੈਂ ਤਾਂ ਜ਼ਿੰਦਗੀ 'ਚ ਆਪਣੀ ਬੜਾ ਹੀ ਰੋਇਆ।
ਤੂੰ ਆਖੀ ਜਾ, ਆਖੀ ਜਾ, ਆਖੀ ਜਾ, ਮੈਂ ਤਾਂ ਯਿਸੂ ਦੇ ਲਹੂ ਦੇ ਨਾਲ ਸ਼ੁੱਧ ਹੋਇਆ ਹਾਂ।
ਆਖੀ ਜਾ, ਆਖੀ ਜਾ, ਆਖੀ ਜਾ, ਮੈਂ ਤਾਂ ਯਿਸੂ ਦੇ ਲਹੂ ਦੇ ਨਾਲ ਸ਼ੁੱਧ ਹੋਇਆ ਹਾਂ।
ਯਿਸੂ ਦੇ ਲਹੂ ਦੇ ਨਾਲ ਸ਼ੁੱਧ ਹੋਇਆ ਹਾਂ।
ਮੈਂ ਤਾਂ ਯਿਸੂ ਦੇ ਲਹੂ ਦੇ ਨਾਲ ਸ਼ੁੱਧ ਹੋਇਆ ਹਾਂ।
ਮੈਂ ਤਾਂ ਯਿਸੂ ਦੇ ਲਹੂ ਦੇ ਨਾਲ ਸ਼ੁੱਧ ਹੋਇਆ ਹਾਂ।
ਮੈਂ ਤਾਂ ਯਿਸੂ ਦੇ ਲਹੂ ਦੇ ਨਾਲ ਸ਼ੁੱਧ ਹੋਇਆ ਹਾਂ।
ਮੈਂ ਤਾਂ ਯਿਸੂ ਦੇ ਲਹੂ ਦੇ ਨਾਲ ਸ਼ੁੱਧ ਹੋਇਆ ਹਾਂ। ਹਾਲੇਲੂਇਆ, ਹਾਲੇਲੂਇਆ।